ਬੋਲ ਉਦਾਸੀਨ ਆਚਾਰੀਆ ਸ਼ਿਵ ਸਰੂਪ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ। ਹਾਂਜੀ।
ਬਾਬਾ ਜੀ, ਜਿਹੜਾ ਤੁਸੀਂ ਹਰ ਸਾਲ ਇੱਕ ਪ੍ਰੋਗਰਾਮ ਉਲੀਕਦੇ ਹੁੰਦੇ ਹੋ, ਅੱਜ ਵੀ ਤੁਸੀਂ ਇੱਥੇ ਇੱਕ ਪ੍ਰੋਗਰਾਮ ਰੱਖਿਆ। ਪਹਿਲਾਂ ਤਾਂ ਮੈਂ ਚਾਹੁੰਦਾ ਵੀ ਆਪਾਂ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਲਈਏ, ਉਸ ਤੋਂ ਬਾਅਦ ਕੁਝ ਮੇਰੇ ਨਿੱਜੀ ਸਵਾਲ ਨੇ ਜਿਹੜੇ ਮੈਂ ਤੁਹਾਡੇ ਨਾਲ ਕਰਨੇ ਚਾਹੂੰਗਾ। ਪਹਿਲਾਂ ਆਪਾਂ ਦਰਸ਼ਕਾਂ ਦੇ ਨਾਲ ਸਾਂਝ ਪਾ ਲਈਏ ਇਸ ਸਥਾਨ ਨੂੰ ਲੈ ਕੇ ਤੇ ਇਸ ਪ੍ਰੋਗਰਾਮ ਨੂੰ ਲੈ ਕੇ, ਇਤਿਹਾਸ ਕੀ ਹੈ ਇੱਥੋਂ ਦਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਰ ਸਾਲ ਇਸ ਸਥਾਨ ਉਦਾਸੀਨ ਆਸ਼ਰਮ ਪਿੰਡ ਡਸਕਾ, ਗੁਰਦੁਆਰਾ ਸ੍ਰੀ ਗੁਰੂ ਰਾਮਦਾਸ ਸਰ ਪਿੰਡ ਡਸਕਾ, ਇੱਥੇ ਸਾਡਾ ਜੋ ਟਰਸਟ ਬਣਾਇਆ ਹੋਇਆ ਹੈ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਰਜਿਸਟਰ 131। ਅਸੀਂ ਸਾਰੀ ਟੀਮ ਸਾਡੀ ਹਰ ਸਾਲ ਜਗਤ ਦੇ ਮਾਲਕ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ, ਵੱਡੇ ਫਰਜ਼ੰਦ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਔਰ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸਰਕਾਰ ਚੌਥੇ ਪਾਤਸ਼ਾਹ, ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹਨਾਂ ਦੋਨਾਂ ਮਹਾਨ ਗੁਰੂ ਸਾਹਿਬਾਨ, ਸਾਡੇ ਉਦਾਸੀਨ ਸੰਪਰਦਾ ਦੇ ਮੁਖੀ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਇਹਨਾਂ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਇਸ ਉਦਾਸੀਨ ਆਸ਼ਰਮ ਪਿੰਡ ਡਸਕਾ ਦੇ ਵਿੱਚ ਅਸੀਂ ਹਰ ਸਾਲ ਮਨਾਉਂਦੇ ਹਾਂ। ਜੋ ਇੰਡੀਆ ਲੈਵਲ ਦੇ ਉੱਤੇ ਇਹ ਪ੍ਰੋਗਰਾਮ ਹੈ ਜਿਹੜਾ ਅਸੀਂ ਕਰਦੇ ਹਾਂ, ਜਿਹਦੇ ਵਿੱਚ ਪੰਜਾਬ ਦੇ, ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ, ਸਾਡੇ ਉਦਾਸੀਨ ਆਸ਼ਰਮਾਂ ਦੇ ਵਿੱਚੋਂ, ਡੇਰਿਆਂ ਦੇ ਵਿੱਚੋਂ ਸਾਡੇ ਮਹੰਤ, ਸਾਡੇ ਸੰਤ, ਸਾਧੂ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਆ, ਜਿਵੇਂ ਅੱਜ ਪਹੁੰਚੇ ਆ। ਸੋ ਅੱਜ ਅਸੀਂ ਜੋ ਸਤਿਗੁਰੂ ਗੁਰੂ ਰਾਮਦਾਸ ਔਰ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦੇ ਜਨਮ ਦਿਹਾੜੇ, ਪ੍ਰਕਾਸ਼ ਦਿਹਾੜੇ ਜੋ ਅੱਗੇ ਆ ਰਹੇ ਹੈ, ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰਾਂ ਦੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਹੈ ਜਿਹੜੀ, ਉਹ ਅੱਜ ਪ੍ਰਕਾਸ਼ ਕੀਤੀ ਹੈ। ਸਤਿਗੁਰਾਂ ਦੀ ਕਿਰਪਾ ਨਾਲ ਇਹ 2 ਮਹੀਨੇ ਲਗਾਤਾਰ ਅਖੰਡ ਪਾਠ ਸਾਹਿਬ ਦੀ ਲੜੀ ਚੱਲੇਗੀ ਔਰ 18 ਅਕਤੂਬਰ ਨੂੰ ਅਸੀਂ ਸਮਾਪਤੀ ਕਰਾਂਗੇ। ਵੱਡਾ ਸਮਾਗਮ ਹੈ ਜਿਹੜਾ ਉਹ 18 ਅਕਤੂਬਰ ਨੂੰ ਕੀਤਾ ਜਾਣਾ ਹੈ। ਅੱਜ ਪ੍ਰਕਾਸ਼ ਹੋਏ ਨੇ। ਸੋ ਸਤਿਗੁਰਾਂ ਦੀ ਕਿਰਪਾ ਦੇ ਨਾਲ ਜਿੱਥੇ ਅੱਜ ਪ੍ਰਕਾਸ਼ ਹੋਇਆ ਹੈ, ਉੱਥੇ ਹੀ ਸਾਡੇ ਪੰਜਾਬ ਦੇ ਡੇਰਿਆਂ ਦੇ ਵਿੱਚੋਂ, ਸਾਡੀ ਉਦਾਸੀਨ ਸੰਪਰਦਾ ਦੇ ਵੱਖ-ਵੱਖ ਡੇਰਿਆਂ ਚੋਂ, ਅਸਥਾਨਾਂ ਤੋਂ ਉਹਨਾਂ ਦੇ ਮੁਖੀ ਮਹਾਪੁਰਸ਼ ਸੰਤ ਪਹੁੰਚੇ। ਉੱਥੇ ਮੇਰੇ ਗੁਰੂ, ਮੇਰੇ ਮਾਲਕ ਸੰਤ ਬਾਬਾ ਤਿਲਕ ਦਾਸ ਜੀ ਉਦਾਸੀਨ ਡੇਰਾ ਤਪ ਅਸਥਾਨ ਬਾਬਾ ਸ਼੍ਰੀ ਚੰਦਰ ਭਗਵਾਨ ਨਾਨਕ ਚੱਕ, ਉਹ ਖਾਸ ਤੌਰ ਤੇ ਇੱਥੇ ਪਹੁੰਚੇ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਸਤਿਕਾਰਯੋਗ ਮਾਤਾ, ਮਾਤਾ ਹਰਪਾਲ ਕੌਰ ਜੀ, ਉਹ ਵੀ ਪ੍ਰਕਾਸ਼ ਦੇ ਮੌਕੇ ਤੇ ਅਰਦਾਸ ਦੇ ਵਿੱਚ ਸ਼ਾਮਲ ਹੋਏ। ਕਾਫੀ ਸਮਾਂ ਸਾਡੇ ਕੋਲੇ ਬੈਠੇ ਉਹਨਾਂ ਦੇ ਨਾਲ ਵੀ ਵਿਚਾਰ ਵਟਾਂਦਰਾ ਕੀਤਾ ਤੇ ਜੋ ਸਾਡੇ ਉਦਾਸੀਨ ਸੰਪਰਦਾ ਦੇ ਵਿੱਚ ਸਾਡੇ ਮਾਲਕ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦਾ ਹਰ ਸਾਲ ਜੋ ਛੁੱਟੀ ਆ ਉਹਨਾਂ ਦੇ ਜਨਮ ਦਿਹਾੜੇ ਤੇ ਹੁੰਦੀ ਸੀ, ਪਿਛਲੇ ਸਮੇਂ 'ਚ ਇਹ ਹੈ ਜਿਹੜਾ ਰਾਖਵੀਕਰਨ ਕਰ ਦਿੱਤਾ ਗਿਆ, ਰਾਖਵਾਂਕਰਨ ਕਰ ਦਿੱਤਾ ਗਿਆ, ਜਿਸ ਕਰਕੇ ਛੁੱਟੀ ਨਹੀਂ ਹੋ ਰਹੀ। ਸੋ ਉਸ ਵਿਸ਼ੇ 'ਚ ਵੀ ਅਸੀਂ ਮਾਤਾ ਜੀ ਨੂੰ ਆਪਣਾ ਜਿਹੜਾ ਮਤਾ ਹੈ ਉਹ ਦਿੱਤਾ ਹੈ।
ਅੱਛਾ ਬਾਬਾ ਜੀ, ਗੱਲ ਹੋਰ ਪੁੱਛਣੀ ਚਾਹੂੰਗਾ, ਕਿਉਂਕਿ ਜਦੋਂ ਅੱਜ ਪੰਜਾਬ ਦੇ ਜਿਹੜੇ ਹਾਲਾਤ ਨੇ ਨੌਜਵਾਨੀ ਨੂੰ ਲੈ ਕੇ, ਵਿਦੇਸ਼ਾਂ ਵਿੱਚ ਜਾ ਰਹੀ ਆ, ਜਿਹੜੇ ਪੰਜਾਬ ਦੇ ਨੌਜਵਾਨ ਕੁਛ ਰਹਿ ਗਏ, ਨਸ਼ੇ ਨੇ ਮਾਰ ਕਰ ਲਏ ਉਹ, ਨੌਜਵਾਨੀ ਨੂੰ ਕਿਵੇਂ ਬਚਾਇਆ ਜਾ ਸਕਦਾ ਤੁਹਾਡੇ ਮੁਤਾਬਕ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਅੱਜ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਸਾਡਾ ਖਾਣ ਪੀਣ ਹੈ, ਪਹਿਲਾਂ ਸਾਡੇ ਪੰਜਾਬ ਦੇ ਵਿੱਚ ਕੋਈ ਐਡੀਆਂ ਜੋ ਅੱਜ ਭਿਆਨਕ ਬਿਮਾਰੀਆਂ ਚੱਲ ਰਹੀਆਂ ਨੇ, ਨਸ਼ਾ ਚੱਲ ਰਿਹਾ ਹੈ, ਉਹ ਪਹਿਲੇ ਨਹੀਂ ਸੀਗਾ, ਕਿਉਂਕਿ ਪਹਿਲਾਂ ਸਾਡੀਆਂ ਖੁਰਾਕਾਂ ਸੀ ਜਿਹੜੀਆਂ ਉਹ ਘਰ ਦੀਆਂ ਸੀ, ਸ਼ੁੱਧ ਸੀ, ਰੇਹ ਸਪਰੇਅ ਤੋਂ ਬਿਨਾਂ ਸੀ। ਅੱਜ ਸਾਡੇ ਕੋਲੇ ਬਰਗਰ, ਪੀਜ਼ੇ, ਨਿਊਡਲ, ਕੁਲਚੇ, ਫਾਸਟ ਫੂਡ ਬਹੁਤ ਤਰ੍ਹਾਂ ਦਾ ਆ ਗਿਆ, ਜਿਹਦੇ ਵਿੱਚ ਭਿਆਨਕ ਕੈਮੀਕਲ ਹੈ ਤੇ ਮੈਦਾ ਹੈ ਜਿਹੜਾ ਇਹ ਸਰੀਰ ਨੂੰ ਖਤਮ ਕਰ ਰਿਹਾ। ਜੀ। ਉੱਥੇ ਨਾਲ ਹੀ ਸਾਡੇ ਨੌਜਵਾਨਾਂ ਨੇ ਜੋ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੀ, ਛੇਵਾਂ ਦਰਿਆ ਇੱਥੇ ਜਿਹੜਾ ਨਸ਼ਿਆਂ ਦਾ ਚੱਲ ਰਿਹਾ ਹੈ, ਉਹਦਾ ਵੀ ਵੱਡਾ ਕਾਰਨ ਕਿਉਂਕਿ ਸਾਡੇ ਨੌਜਵਾਨ ਨੇ ਜਿਹੜੇ, ਇੱਕ ਤਾਂ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਵਿਹਲੇ ਹੈ। ਇੱਕ ਸਾਡੇ ਨਾ ਤਾਂ ਕੋਈ ਖੇਡਾਂ ਵੱਲ ਜਾ ਰਿਹਾ ਜ਼ਿਆਦਾ, ਨਾ ਕੋਈ ਕਬੱਡੀ ਕੰਨੀ ਜਾ ਰਿਹਾ, ਨਾ ਕੋਈ ਪਹਿਲਵਾਨੀ ਕੰਨੀ ਜਾ ਰਿਹਾ। ਸੋ ਇਸ ਕਰਕੇ ਇਹਦਾ ਸਭ ਤੋਂ ਵੱਡਾ ਹੱਲ ਤਾਂ ਇਹ ਹੈ ਕਿ ਸਾਡੇ ਜੋ ਪੰਜਾਬ ਦੀਆਂ ਪੁਰਾਣੀਆਂ ਖੁਰਾਕਾਂ ਨੇ, ਇੱਕ ਤਾਂ ਉਹਨਾਂ ਤੇ ਅਸੀਂ ਆ ਜਾਈਏ, ਦੁੱਧ, ਦਹੀਂ, ਲੱਸੀ, ਘਰ ਦਾ ਸਾਰੀ ਖੁਰਾਕ ਅਸੀਂ ਖਾਣੀ ਲੱਗ ਜਾਈਏ। ਸੋ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਕਸਰਤ ਕਰੀਏ, ਕਬੱਡੀ ਦੇ ਵਿੱਚ ਭਾਗ ਲਈਏ, ਪਹਿਲਵਾਨੀਆਂ ਕਰੀਏ, ਸੋ ਆਪਣੇ ਆਪ ਨੂੰ ਖੇਡਾਂ ਦੇ ਵਿੱਚ ਲਾਈਏ, ਤਾਂ ਜੋ ਸਾਡਾ ਜਿਹੜਾ ਮਨ ਹੈ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਹੈ। ਸੋ ਅਸੀਂ ਇਸ ਪਾਸੇ ਆਵਾਂਗੇ, ਪਿਛਲੇ ਪੁਰਾਣੇ ਸਮੇਂ ਦੇ ਵਿੱਚ ਜੋ ਖੁਰਾਕਾਂ ਸੀ ਉਹਨਾਂ ਵੱਲ ਨੂੰ ਦੁਬਾਰੇ ਅਸੀਂ ਚੱਲਾਂਗੇ, ਤਾਂ ਹੀ ਇਸ ਨਸ਼ੇ ਤੋਂ ਅਸੀਂ ਰਾਹਤ ਪਾ ਸਕਦੇ ਹਾਂ। ਨਾ ਸਰਕਾਰਾਂ ਕੁਝ ਕਰ ਸਕਦੀਆਂ ਨੇ, ਸੋ ਇਹ ਅਸੀਂ ਆਪ ਹੀ ਬਦਲ ਸਕਦੇ ਹਾਂ। ਸੋ ਇਸ ਕਰਕੇ ਸਾਨੂੰ ਪੁਰਾਣੇ ਜੋ ਸਮੇਂ ਦੇ ਵਿੱਚ ਖੁਰਾਕਾਂ ਸੀ, ਪੁਰਾਣਾ ਸਮਾਂ ਸੀ, ਉਹਦੇ ਵਿੱਚ ਦੁਬਾਰੇ ਜਾਣਾ ਪੈਣਾ।